ਖਬਰਾਂ ਜ਼ਰੂਰੀ ਲੈ ਲਈਆਂ। ਮੋਹਾਲੀ ਤੋਂ ਆਪ ਦੇ ਵਿਧਾਇਕ ਤੇ ਉਸ ਦੀ ਕੰਪਨੀ ਵਿਰੁੱਧ ਪਰਚਾ ਦਰਜ, ਡੇਢ ਸੌ ਕਰੋੜ ਦੀ ਠੱਗੀ ਦਾ ਦੋਸ਼ ਹੈ ਜੀ। ਚੰਗਾ ਰਿਚ ਬੰਦਾ ਜੀ ਇਹ।
ਅਹ ਬਿਲਕੁਲ, ਕੁਲਵੰਤ ਸਿੰਘ ਜਿਹੜੇ ਹੈਗੇ ਜੀ ਮੋਹਾਲੀ ਤੋਂ ਐਮਐਲਏ ਆਮ ਆਦਮੀ ਪਾਰਟੀ ਦੇ, ਕਦੇ ਅਕਾਲੀ ਦਲ ਚ ਰਹੇ ਹੈ, ਮੇਅਰ ਵੀ ਰਹੇ ਹੈ।
ਜੀ ਜੀ
ਅਹ ਇਹਦੇ ਇੱਕ ਆਪਣੀ ਜਿਹੜੀ ਹੈਗੀ ਹੈ ਜਨਤਾ ਲੈਂਡ ਪ੍ਰਮੋਟਰ ਲਿਮਟਿਡ ਕੁਛ ਏਐਲਪੀ ਬਣਾਈ ਹੋਈ ਹੈ ਸੰਸਥਾ, ਕੰਪਨੀ ਬਣਾਈ ਹੋਈ ਹੈ।
ਹੂੰ ਹੂੰ
ਇਹਦੇ ਤੇ ਹੋਰ ਵੀ ਇਲਜ਼ਾਮ ਲੱਗਦੇ ਕਿ ਮੋਹਾਲੀ ਦੇ ਆਲੇ ਦੁਆਲੇ ਤੁਹਾਨੂੰ ਪਤਾ ਪੰਚਾਇਤੀ ਜ਼ਮੀਨਾਂ, ਸ਼ਾਮਲਾਤ ਜ਼ਮੀਨਾਂ ਕਾਫੀ ਪਈਆਂ ਔਰ ਕੁਛ ਜ਼ਮੀਨ ਖਰੀਦ ਲੈਣੀ ਤੇ ਕੁਛ ਵਿੱਚ ਉਹ ਵੀ ਮਿਲਾ ਲੈਣੀ, ਇਹ ਇਲਜ਼ਾਮ ਵੀ ਹੈਗੇ ਹੈ।
ਜੀ,
ਲੇਕਿਨ ਜਿਹੜਾ ਲੇਟੈਸਟ ਇਲਜ਼ਾਮ ਹੈ, ਉਹ ਇਲਜ਼ਾਮ ਜਿਹੜਾ ਹੈਗਾ ਉਹ ਅਦਾਲਤ ਦੇ ਹੁਕਮ ਦੇ ਉੱਤੇ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਇਹਦੇ ਖਿਲਾਫ ਹੋਈ ਹੈ, ਇਹਦੀ ਵਾਈਫ ਦਾ ਨਾਮ ਵੀ ਹੈ।
ਹੂੰ
ਉਹ ਹੈ ਕਿ ਦਿੱਲੀ ਦੀ ਐਨ ਸੀ ਆਰ ਦੇ ਵਿੱਚ ਇੱਕ ਹੋਰ ਕੰਪਨੀ ਸੀ, ਜਿਹੜੀ ਕੰਪਨੀ ਦੇ ਨਾਲ ਇਹਨਾਂ ਨੇ ਇੱਕ ਸਮਝੌਤਾ ਕੀਤਾ ਸੀ, ਇੱਕ ਸੌਦਾ ਕੀਤਾ ਸੀ ਕਿ ਅਸੀਂ ਤੁਹਾਡਾ ਏਰੀਆ ਡਿਵੈਲਪ ਕਰਦੇ ਹਾਂ।
ਜੀ,
ਉਹ ਕੰਪਨੀ ਦਾ ਨਾਮ ਹੈਗਾ ਜੀ ਐਮਜੀਐਫ। ਇਹਨਾਂ ਦੀ ਜੇਐਲਪੀਐਲ ਹੈ, ਐਮਜੀਐਫ ਨਾਲ ਇਹਨਾਂ ਨੇ ਗੱਲ ਕਰ ਲਈ ਔਰ ਐਮਜੀਐਫ ਦੇ ਤੋਂ ਇਹਨਾਂ ਨੇ ਜਿਹੜੀ ਹੈਗੀ ਹੈ ਸਮਝ ਲਓ ਵੀ ਸੌ ਏਕੜ ਜ਼ਮੀਨ ਲਈ ਸੀ ਗੁੜਗਾਉਂ ਦੇ ਵਿੱਚ, ਸੈਕਟਰ ਚੁਰਾਨਵੇਂ, ਔਰ ਉਹਦੇ ਟੋਟਲ ਜਿਹੜੀ ਹੈਗੀ ਹੈ ਇੱਕ ਸੌ ਅੱਸੀ ਕਰੋੜ ਰੁਪਏ ਜਿਹੜੇ ਹੈ ਉਹ ਬਣਦੇ ਸੀ ਤੇ ਡੇਢ ਸੌ ਕਰੋੜ ਰੁਪਏ ਹਾਲੇ ਤੱਕ ਇਹਨਾਂ ਵੱਲ ਬਾਕੀ ਪਿਆ, ਇਹਨਾਂ ਨੇ ਨਹੀਂ ਸੀ ਦਿੱਤਾ।
ਹੂੰ ਹੂੰ ਜੀ, ਜੀ।
ਪਿਛਲੀ ਵਾਰੀ ਤੁਹਾਡੇ ਯਾਦ ਹੋਣਾ, ਪਿਛਲੇ ਸਾਲ ਦੇ ਵਿੱਚ ਈਡੀ ਵਾਲਿਆਂ ਨੇ ਵੀ ਇਹਨਾਂ ਦੇ ਰੇਡ ਕੀਤੀ ਸੀ। ਇਹ ਜਿਹੜੀ ਹੈਗੀ ਹੈ ਐਮਜੀਐਫ ਕੰਪਨੀ, ਇਹ ਚਲੀ ਗਈ ਸੀ ਕੋਰਟ ਔਰ ਕੋਰਟ ਦੇ ਹੁਕਮ ਤੇ ਹੁਣ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਹੋ ਚੁੱਕਿਆ ਹੈ, ਜਿਹੜੇ ਐਮਐਲਏ Kulwant Singh ਹੈ ਮੋਹਾਲੀ ਤੋਂ, ਉਹਦੇ ਖਿਲਾਫ ਜੀ।
ਆ ਢਿੱਲੋਂ ਸਾਹਿਬ, ਲਾਲ ਸਿੰਘ ਨੇ ਪੁੱਛਿਆ, ਕਹਿੰਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਕਿਹਾ ਜੀ ਰਸਾਇਣਕ ਖਾਦਾਂ ਨਾਲ ਡੀਐਨਏ ਜਿਹੜਾ ਘਟਦਾ ਜਾ ਰਿਹਾ ਆਉਣ ਵਾਲੀ ਪੀੜ੍ਹੀ ਦਾ।
ਇਹ 'ਚ ਕੋਈ ਸ਼ੱਕ ਹੀ ਨਹੀਂ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੀਆਂ ਜਿਹੜੀਆਂ ਰਸਾਇਣਿਕ ਖਾਦਾਂ ਹੈ, ਰਸਾਇਣਿਕ ਖਾਦਾਂ ਜਿਹੜੀ ਹੈਗੀ ਆ ਉਹ ਤਾਂ ਬਹੁਤ ਸਾਡੇ ਲਈ ਖਤਰਨਾਕ ਹੈ।
ਹੂੰ ਜੀ।
ਜ਼ਿਆਦਾ ਜੇ ਆਪਾਂ ਦੇਖੀਏ ਤੇ ਰਸਾਇਣਿਕ ਖਾਦਾਂ ਪੰਜਾਬ 'ਚ ਇਸਤੇਮਾਲ ਕੀਤੀਆਂ ਜਾਂਦੀਆਂ।
ਹੂੰ ਹੂੰ
ਅਸੀਂ ਹਰਾ ਇਨਕਲਾਬ ਹੈ ਜਿਹੜਾ ਉਹਦਾ ਸ਼ਿਕਾਰ ਹੋਏ ਤੇ ਅੰਨ੍ਹੇਵਾਹ ਜੋ ਸਾਨੂੰ ਮਤਲਬ ਜਿਹੜੇ ਐਗਰੀਕਲਚਰ ਐਕਸਪਰਟ ਜਿਹੜੀਆਂ ਸਿਫਾਰਸ਼ਾਂ ਕਰਦੇ ਉਹਦੇ ਉਲਟ ਅਸੀਂ ਉਹਦੀ ਵਰਤੋਂ ਕਰਦੇ ਹਾਂ।
ਹੂੰ ਹੂੰ
ਮੈਂ ਪਿਛਲੇ ਦਿਨਾਂ 'ਚ ਰਾਜਸਥਾਨ 'ਚ ਜਾ ਕੇ ਆਇਆ ਸੀ। ਰਾਜਸਥਾਨ ਦੇ ਵਿੱਚ ਕਿਸੇ ਕਿਸਾਨ ਨਾਲ ਗੱਲ ਹੋਈ, ਉਹਨੂੰ ਪੁੱਛਿਆ ਵੀ ਤੁਹਾਡੀ ਆਮਦਨ ਕਿੰਨੀ ਕੁ ਹੈ?
ਜੀ।
ਉਹ ਕਹਿੰਦਾ ਵੀ ਸਾਡੇ ਝਾੜ ਘੱਟ ਹੈ ਲੇਕਿਨ ਆਮਦਨ ਪੰਜਾਬ ਦੇ ਬਰਾਬਰ ਹੀ ਹੁੰਦੀ ਹੈ।
ਹੂੰ
ਤੇ ਅਗਲਾ ਸਵਾਲ ਸੀ ਵੀ ਇਹ ਕਿਵੇਂ? ਤੇ ਫਿਰ ਉਹਨੇ ਬੰਦੇ ਨੇ ਉਹਦੀ ਐਕਸਪਲੇਨੇਸ਼ਨ ਦਿੱਤੀ। ਉਹ ਕਹਿੰਦਾ ਵੀ ਅਸਲ ਦੇ ਵਿੱਚ ਇਹ ਹੈ ਕਿ ਤੁਸੀਂ ਵੱਧ ਝਾੜ ਲੈਣ ਵਾਸਤੇ ਵੱਧ ਖਾਦਾਂ, ਕੀਟਨਾਸ਼ਕ ਇਸਤੇਮਾਲ ਕਰਦੇ ਹੋ।
ਜੀ।
ਰਾਜਸਥਾਨ ਦੇ ਵਿੱਚ ਅਸੀਂ ਲੋੜ ਮੁਤਾਬਕ ਜਿਹੜੇ ਹੈਗੇ ਆ ਉਹ ਖਾਦਾਂ ਇਸਤੇਮਾਲ ਕਰਦੇ ਹਾਂ, ਖਰਚਾ ਘੱਟ ਆਉਂਦਾ, ਝਾੜ ਸਾਡਾ ਘੱਟ ਆਉਂਦਾ ਹੈ, ਪਰ ਤੁਹਾਡੇ ਮੁਕਾਬਲਤਨ ਜੇ ਕੰਪੇਅਰ ਕਰੀਏ ਤਾਂ ਸਾਡੀ ਜਿਹੜੀ ਹੈਗੀ ਸਾਨੂੰ ਪੈਸਾ ਚੰਗਾ ਬਣਦਾ ਹੈ।
ਜੀ,
ਸੋ ਅਸੀਂ ਉਹ ਹਰੇ ਇਨਕਲਾਬ ਦਾ ਸ਼ਿਕਾਰ ਹੋ ਕੇ ਪੰਜਾਬ ਤੱਕ ਬਰਬਾਦੀ ਕੀਤੀ ਜਾ ਰਹੀ ਹੈ।
ਬਿਲਕੁਲ ਜੀ।
ਜਿੰਨੀ ਇਸ ਵੇਲੇ ਆਪਾਂ ਦੇਖੀਏ ਜਿਹੜੀ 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 ਖੁਰਾਕੀ ਪੋਲਿਊਸ਼ਨ ਹੈ, ਉਹ ਖੁਰਾਕੀ ਪੋਲਿਊਸ਼ਨ ਜਿਹੜਾ ਗੈਰ ਅਸੀਂ ਇਸਤੇਮਾਲ ਕਰਦੇ ਹਾਂ ਖਾਦਾਂ ਵਗੈਰਾ, ਉਹਦਾ ਕਰਕੇ ਹੁੰਦਾ ਹੈ। ਔਰ ਜੋ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਉਹ ਠੀਕ ਹੈ। ਸ਼ਿਵਰਾਜ ਸਿੰਘ ਚੌਹਾਨ ਕਈ ਵਾਰ ਦਾ ਮੁੱਖ ਮੰਤਰੀ ਰਿਹਾ ਹੈ ਔਰ ਇਹ ਵੀ ਆਪਾਂ ਨੂੰ ਮੰਨਣਾ ਪੈਣਾ ਕਿ ਉਹਦੀ ਇੱਕ ਪਕੜ ਚੰਗੀ ਤਕੜੀ ਹੈ, ਕਿਉਂਕਿ ਮੱਧ ਪ੍ਰਦੇਸ਼ ਦੇ ਵਿੱਚ ਖੇਤੀਬਾੜੀ ਦਾ ਜੇ ਆਪਾਂ ਦੇਖੀਏ ਡਿਵੈਲਪਮੈਂਟ ਤਾਂ ਉਹ ਇਸ ਵੇਲੇ ਕਿਤੇ ਦੀ ਕਿਤੇ ਜਾ ਰਹੀ ਹੈ। ਆਪਣੇ ਤਾਂ ਪੰਜਾਬ ਦੇ ਵਿੱਚ ਤੁਸੀਂ ਦੇਖੋ ਵੀ ਕਿਤੇ ਜਾਂਦੇ ਰਹੋ, ਮੇਰੇ ਖਿਆਲ ਮੱਧ ਪ੍ਰਦੇਸ਼ ਤੋਂ ਕਣਕ ਨਹੀਂ ਪੈਦਾ ਹੋਣੀ ਜਿੰਨੀ ਪੰਜਾਬ 'ਚ ਵਿਕੀ ਜਾਂਦੀ ਹੈ। ਐਮਪੀ ਦੀ ਕਣਕ ਕਹਿ ਕੇ, ਐਮਪੀ ਦਾ ਆਟਾ ਕਹਿ ਕੇ ਉਹ ਲੋਕ ਖਰੀਦੀ ਜਾਂਦੇ ਹੈ। ਕੱਲ੍ਹ ਹੀ ਅਸੀਂ, ਮੈਂ ਕੁਝ ਸੱਜਣ ਅਸੀਂ ਇੱਥੇ ਇਕੱਠੇ ਬੈਠੇ ਸਾਂ, ਗੱਲਾਂ ਚੱਲ ਰਹੀਆਂ ਸੀ, ਉਹ ਕਹਿੰਦੇ ਵੀ ਜਿਹੜੀ ਉੱਥੇ ਐਮਪੀ ਦੀ ਹੈਗੀ ਹੈ ਨਾ ਤੁਹਾਡੀ ਕਣਕ, ਉਹ ਤਾਂ ਛੇ ਛੇ ਫੁੱਟ ਲੰਬੀ ਹੁੰਦੀ ਹੈ ਔਰ ਉਹਦੀ ਜਿਹੜੀ ਕਟਾਈ ਕਰਕੇ ਤੇ ਫਿਰ ਉਹ ਉਹਨੀ ਤਾਂ ਕਣਕ ਪੈਦਾ ਹੀ ਨਹੀਂ ਹੁੰਦੀ, ਤੇ ਉਹ ਛੇ ਹਜ਼ਾਰ ਦੇ ਕਰੀਬ ਪ੍ਰਤੀ ਕੁਇੰਟਲ ਤਾਂ।